ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ, ਕਿਉਂਕਿ ਨਵੇਂ ਸਾਲ ਦੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ 5 ਚੀਜ਼ਾਂ ਕਦੇ ਵੀ ਕਿਸੇ ਨੂੰ ਉਧਾਰ ਨਹੀਂ ਦੇਣੀਆਂ, ਨਹੀਂ ਤਾਂ ਤੁਹਾਡੇ ਘਰ ਦੀ ਬਰਕਤ ਉੱਡ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤੁਹਾਡਾ ਘਰ ਹਮੇਸ਼ਾ ਹੀ ਖੁਸ਼ੀਆਂ ਤੇ ਬਰਕਤਾਂ ਦੇ ਨਾਲ ਭਰ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਭਾਵੇਂ ਜੋ ਮਰਜ਼ੀ ਹੋ ਜਾਵੇ, ਪਰ ਇਹ 5 ਚੀਜ਼ਾਂ ਕਦੇ ਵੀ ਕਿਸੇ ਨੂੰ ਉਧਾਰ ਨਾ ਦਿਓ ਤੇ ਨਾ ਹੀ ਕਿਸੇ ਦੇ ਘਰ ਤੋਂ ਵਾਪਸ ਲੈ ਆਓ। ਘਰ ਦੀ ਬਰਕਤ ਤੇ ਪੈਸਾ ਵੀ ਫਿਰ ਕਹਿੰਦੇ ਹਨ ਕਿ ਤੁਹਾਡਾ ਨਾਲ ਹੀ ਚਲਿਆ ਜਾਂਦਾ ਹੈ। ਖਾਸ ਕਰਕੇ ਸਾਧ ਸੰਗਤ ਜੀ, ਨਵੇਂ ਸਾਲ ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਸੇ ਤੋਂ ਉਧਾਰ ਨਹੀਂ ਲੈਣਾ। ਸਾਧ ਸੰਗਤ ਜੀ, ਆਪਾਂ ਅਕਸਰ ਹੀ ਇਹ ਗੱਲ ਸੁਣਦੇ ਹਾਂ ਕਿ ਕੁਝ ਚੀਜ਼ਾਂ ਕਿਹਾ ਜਾਂਦਾ ਹੈ ਕਿ ਘਰ ਦੇ ਵਿੱਚ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਕਿਸੇ ਨੂੰ ਦੇਣ ਲੱਗਿਆਂ ਲੋਕ ਦਿਨ ਵਾਰ ਜ਼ਰੂਰ ਵੇਖਦੇ ਹਨ, ਸਮਾਂ ਵੇਖਦੇ ਹਨ, ਸ਼ੁਭ ਦਿਨ ਵੇਖਦੇ ਹਨ, ਕਿਹੜੀਆਂ ਚੀਜ਼ਾਂ ਕਿਸੇ ਨੂੰ ਦੇਣੀਆਂ ਹਨ ਤੇ ਕਿਹੜੀਆਂ ਨਹੀਂ ਦੇਣੀਆਂ। ਸਾਧ ਸੰਗਤ ਜੀ, ਕਈ ਲੋਕ ਰਾਤ ਦੇ ਸਮੇਂ ਨੂੰ ਕਿਸੇ ਨੂੰ ਜੇ ਲੋੜ ਹੋਵੇ, ਜਿਵੇਂ ਕਿ ਆਂਢ ਗੁਆਂਢ ਨੂੰ ਹੀ ਆਪਣੀ ਲੋੜ ਹੁੰਦੀ ਹੈ, ਆਪਾਂ ਇੱਕ ਦੂਜੇ ਨੂੰ ਚੀਜ਼ ਦੇ ਵੀ ਦਿੰਦੇ ਹਾਂ ਤੇ ਦੂਜੇ ਕੋਲੋਂ ਲੈ ਵੀ ਆਉਂਦੇ ਹਾਂ। ਇਹ ਆਪਾਂ ਕਿਸੇ ਨੂੰ ਮੁਫਤ ਨਹੀਂ ਦਿੰਦੇ ਤੇ ਨਾ ਹੀ ਲੈ ਕੇ ਉਧਾਰ ਆਉਂਦੇ ਹਾਂ, ਪਰ ਉਹਨਾਂ ਉਧਾਰੀਆਂ ਚੀਜ਼ਾਂ ਦੇ ਵਿੱਚ ਵਹਿਮ ਭਰਮ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕਿ ਲੂਣ ਦੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸ਼ਾਮ ਨੂੰ ਜਾਂ ਰਾਤ ਨੂੰ ਲੂਣ ਉਧਾਰਾ ਵੀ ਨਹੀਂ ਦਿੰਦੇ, ਕਹਿ ਦਿੰਦੇ ਹਨ ਕਿ ਸ਼ਾਮ ਦੇ ਸਮੇਂ ਲੂਣ ਦੇਣ ਦੀ ਮਨਾਹੀ ਹੈ। ਝਾੜੂ ਜਿਹੜਾ ਹੈ, ਇਹ ਵੀ ਜੇ ਕਿਸੇ ਇੱਕ ਦੂਜੇ ਤੋਂ ਮੰਗ ਲਿਆ ਤਾਂ ਉਸ ਨੂੰ ਝਾੜੂ ਵੀ ਨਹੀਂ ਦਿੱਤਾ ਜਾਂਦਾ। ਸਾਧ ਸੰਗਤ ਜੀ, ਐਤਵਾਰ ਵਾਲੇ ਦਿਨ ਜੇ ਕਿਸੇ ਨੇ ਭਾਵੇਂ ਆਪਣੇ ਕੋਲੋਂ ਪੈਸੇ ਲੈਣੇ ਵੀ ਹੋਣ ਤਾਂ ਵੀ ਕੁਝ ਲੋਕ ਉਸ ਆਦਮੀ ਨੂੰ ਪੈਸੇ ਨਹੀਂ ਦਿੰਦੇ। ਪੈਸੇ ਦੇ ਨਾਲ ਘਰ ਦੀ ਬਰਕਤ ਚਲੀ ਜਾਂਦੀ ਹੈ। ਜੇਕਰ ਐਤਵਾਰ ਵਾਲੇ ਦਿਨ ਕਿਸੇ ਨੂੰ ਪੈਸੇ ਦੇ ਦਿੱਤੇ ਜਾਣ ਤੇ ਕਈ ਭੈਣਾਂ ਦੁੱਧ ਜਾਂ ਦਹੀਂ ਦੇਣ ਤੋਂ ਵੀ ਮਨਾ ਕਰਦੀਆਂ ਹਨ। ਇਹ ਚੀਜ਼ ਕਿਹੜੀ ਹੈ, ਇਸ ਵਾਰ ਨਹੀਂ ਦੇਣੀ ਜਾਂ ਸ਼ਾਮ ਨੂੰ ਨਹੀਂ ਦੇਣੀ। ਸਾਧ ਸੰਗਤ ਜੀ, ਇਹ ਜਿਹੜੇ ਵਹਿਮ ਹਨ ਇਹ ਜ਼ਰੂਰ ਕੀਤੇ ਜਾਂਦੇ ਹਨ। ਇਹਨਾਂ ਚੀਜ਼ਾਂ ਦੇ ਉੱਤੇ ਉਹਨਾਂ ਦੇ ਘਰ ਦੀ ਬਰਕਤ ਦਾ ਨਾਂ ਲੈ ਕੇ ਬਹੁਤ ਹੀ ਸੋਚ ਵਿਚਾਰ ਕਰ ਲਈ ਜਾਂਦੀ ਹੈ। ਕਈ ਲੋਕ ਤਾਂ ਘਰ ਦੇ ਵਿੱਚ ਨਵੀਂ ਚੀਜ਼ ਜਾਂ ਪੁਰਾਣੀ ਲਿਆਉਣ ਦੇ ਲੱਗਿਆਂ ਬੜੀ ਵਾਰ ਸੋਚਦੇ ਹਨ ਕਿ ਅੱਜ ਕਿਹੜਾ ਦਿਨ ਹੈ। ਇਸ ਲਈ ਸਾਡੀ ਅੱਜ ਦੀ ਵੀਡੀਓ ਨੂੰ ਪੂਰੇ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਕਿ ਜਿਹੜੀਆਂ ਚੀਜ਼ਾਂ ਆਪਾਂ ਨੂੰ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਘਰ ਦੇ ਵਿੱਚ ਨਹੀਂ ਲੈ ਕੇ ਆਉਣੀਆਂ ਤੇ ਨਾ ਹੀ ਦੂਜਿਆਂ ਨੂੰ ਦੇਣੀਆਂ ਹੈ, ਇਸ ਬਾਰੇ ਅੱਜ ਦੀ ਵੀਡੀਓ ਵਿੱਚ ਵਿਚਾਰ ਸਾਂਝੇ ਕਰਾਂਗੇ।
ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਸਾਨੂੰ ਬਚਪਨ ਤੋਂ ਹੀ ਦੂਜਿਆਂ ਦੀ ਮਦਦ ਤੇ ਸਹਾਇਤਾ ਕਰਨ ਦੇ ਲਈ ਸਿੱਖਿਆ ਦਿੱਤੀ ਜਾਂਦੀ ਹੈ, ਕਿਉਂਕਿ ਦੂਜਿਆਂ ਦੀ ਮਦਦ ਨਾਲ ਸਾਡੇ ਚੰਗੇ ਕਰਮ ਬਣ ਜਾਂਦੇ ਹਨ। ਸਾਨੂੰ ਸਾਡੇ ਕੀਤੇ ਚੰਗੇ ਕਰਮਾਂ ਦਾ ਫਲ ਮਿਲ ਜਾਂਦਾ ਹੈ। ਇਸ ਲਈ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ। ਜਿੱਥੇ ਵੀ ਕਿਸੇ ਨੇ ਸੇਵਾ ਕੀਤੀ, ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲ ਜਾਵੇ, ਉਹਦੇ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਪਰ ਫਿਰ ਵੀ ਕੁਝ ਚੀਜ਼ਾਂ ਲੈਣ ਦੇਣ ਕਰਦੇ ਸਮੇਂ ਕੁਝ ਲੋਕ ਵਿਚਾਰ ਕਰਦੇ ਹਨ। ਕਈ ਤਾਂ ਕਹਿ ਦਿੰਦੇ ਹਨ ਕਿ ਆਪਣੇ ਘਰ ਦੇ ਵਿੱਚ ਘਰ ਦੀ ਔਰਤ ਦੇ ਜਿਹੜੇ ਗਹਿਣੇ ਹੁੰਦੇ ਹਨ, ਉਹ ਕਿਸੇ ਨੂੰ ਉਧਾਰ ਨਹੀਂ ਦੇਣੇ ਚਾਹੀਦੇ ਤੇ ਨਾ ਹੀ ਕੱਪੜਾ ਕਿਸੇ ਨੂੰ ਦੇਣਾ ਚਾਹੀਦਾ ਹੈ, ਕਿਸੇ ਨੂੰ ਗਿਫਟ ਵੀ ਨਹੀਂ ਦੇਣਾ ਚਾਹੀਦਾ। ਘਰ ਦੀ ਨੂੰਹ ਧੀ ਦੇ ਨਾਲ ਜੁੜੇ ਹੋਏ ਪੈਸੇ ਹੁੰਦੇ ਹਨ, ਉਹ ਵੀ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਇਸ ਦੇ ਨਾਲ ਘਰ ਦੀ ਸੁੱਖ ਸ਼ਾਂਤੀ ਤੇ ਬਰਕਤ ਜਿਹੜੀ ਹੈ ਚਲੀ ਜਾਂਦੀ ਹੈ। ਤੇ ਝਾੜੂ ਵੀ ਇਸੇ ਕਰਕੇ ਕਿਸੇ ਨੂੰ ਨਹੀਂ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਹੈ ਇਹਦੇ ਨਾਲ ਨੈਗੇਟਿਵਿਟੀ ਫੈਲਦੀ ਹੈ। ਇਹ ਤਾਂ ਸਨ ਸਾਧ ਸੰਗਤ ਜੀ ਉਹ ਚੀਜ਼ਾਂ ਜਿਹੜੀਆਂ ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ। ਪਰ ਜਿਹੜੇ ਸਾਡੇ ਗੁਰਸਿੱਖ ਵੀਰ ਜਾਂ ਗੁਰਸਿੱਖ ਭੈਣਾਂ ਹਨ, ਗੁਰਸਿੱਖ ਪਰਿਵਾਰ ਹਨ, ਉਹਨਾਂ ਦੀ ਮੱਤ ਤੇ ਚੱਲਣ ਵਾਲੇ, ਉਹ ਇਹਨਾਂ ਚੀਜ਼ਾਂ ਨੂੰ ਵਹਿਮ ਭਰਮ ਤੇ ਪਖੰਡਾਂ ਵਿੱਚ ਉਹ ਨਹੀਂ ਫਸਦੇ। ਕਿਸੇ ਨੂੰ ਜਦੋਂ ਵੀ ਲੋੜ ਹੋਵੇ ਮਦਦ ਦੀ, ਉਹ ਭਾਵੇਂ ਦਿਨ ਹੈ ਭਾਵੇਂ ਸ਼ਾਮ ਹੈ, ਚਾਹੇ ਰਾਤ ਹੈ, ਕੋਈ ਵੀ ਵਾਰ ਹੈ, ਕੋਈ ਵੀ ਸਮਾਂ ਹੈ, ਉਹਨਾਂ ਦੇ ਕੋਲ ਬਸ ਉਹ ਚੀਜ਼ ਹੋਣੀ ਚਾਹੀਦੀ ਹੈ। ਉਹ ਮਦਦ ਦੇ ਲਈ ਹਮੇਸ਼ਾ ਤਿਆਰ ਰਹਿੰਦੇ ਹਨ। ਜੇ ਉਹਨਾਂ ਦੇ ਕੋਲ ਕੋਈ ਚੀਜ਼ ਹੈ, ਦੂਜਿਆਂ ਦੀ ਲੋੜ ਹੋਵੇ ਤਾਂ ਕਦੇ ਵੀ ਚੀਜ਼ ਦੇਣ ਤੋਂ ਗੁਰੇਜ਼ ਨਹੀਂ ਕਰਦੇ, ਨਾ ਹੀ ਬਹਾਨਾ ਲਗਾਉਂਦੇ ਹਨ। ਅੱਗੇ ਹੋ ਕੇ ਅਗਲੇ ਦੀ ਮਦਦ ਕਰਦੇ ਹਨ। ਤੇ ਸਾਨੂੰ ਇਹੀ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਹੈ। ਇਹੀ ਸਾਡੇ ਘਰ ਦੀ ਰਵਾਇਤ ਹੋਣੀ ਚਾਹੀਦੀ ਹੈ ਕਿ ਕਿਸੇ ਦੀ ਮਦਦ ਜ਼ਰੂਰ ਕਰੋ, ਤਾਂ ਉਹ ਕਈ ਗੁਣਾ ਚੰਗਾ ਹੋ ਕੇ ਤੁਹਾਨੂੰ ਫਲ ਮਿਲ ਜਾਵੇਗਾ, ਕਿਉਂਕਿ ਕੋਈ ਪਤਾ ਨਹੀਂ ਕੋਈ ਕਿੰਨਾ ਮਜਬੂਰ ਹੋ ਕੇ ਸਾਡੇ ਤੋਂ ਲੈਣ ਆਉਂਦਾ ਹੈ। ਤਾਂ ਇਸ ਲਈ ਸਾਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀ, ਇਹ ਤਾਂ ਰਸੋਈ ਘਰ ਦੀਆਂ ਛੋਟੀਆਂ-ਮੋਟੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਅਸੀਂ ਘਰ ਦੀ ਬਰਕਤ ਦੇ ਨਾਲ ਜੋੜੀ ਬੈਠੇ ਹਾਂ, ਪਰ ਸਾਡੇ ਤੇ ਪਤਾ ਕੋਈ ਨਹੀਂ ਕਿਹੜੇ ਵੇਲੇ ਕਿਹੜਾ ਸਮਾਂ ਆ ਜਾਣਾ ਹੈ, ਸਾਨੂੰ ਵੱਡੀ ਤੋਂ ਵੱਡੀ ਮਦਦ ਦੀ ਲੋੜ ਪੈ ਜਾਣੀ ਹੈ। ਤਾਂ ਫਿਰ ਜਦੋਂ ਸਾਡੇ ਨਾਲ ਕੋਈ ਖੜ੍ਹਾ ਹੋਇਆ ਤਾਂ ਸਾਨੂੰ ਉਦੋਂ ਹੀ ਆਂਢ ਗੁਆਂਢ ਦੀ ਇਸ ਇਨਸਾਨ ਦੀ ਅਹਿਮੀਅਤ ਦਾ ਪਤਾ ਲੱਗ ਜਾਵੇਗਾ। ਤੇ ਅਸੀਂ ਕਿਸੇ ਦੇ ਕੰਮ ਜੇਕਰ ਨਹੀਂ ਆਏ ਤਾਂ ਸਾਡੇ ਵੀ ਕੰਮ ਕੋਈ ਨਹੀਂ ਆਵੇਗਾ। ਇਸ ਕਰਕੇ ਫਿਰ ਅਗਲਾ ਜਿਹੜਾ ਇਨਸਾਨ ਹੈ ਉਹ ਵੀ ਸਾਡੇ ਕੰਮ ਨਹੀਂ ਆਉਂਦਾ। ਇਹ ਦੁਨਿਆਵੀ ਜਿਹੜੀਆਂ ਗੱਲਾਂ ਹਨ ਉਹ ਤਾਂ ਸਾਡੇ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਹਨ, ਸਾਨੂੰ ਪਤਾ ਲੱਗਦਾ ਹੀ ਰਹਿੰਦਾ ਹੈ ਕਿ ਸਾਡੇ ਕੀਤੇ ਹੋਏ ਕਰਮਾਂ ਦਾ ਇਹ ਸਾਨੂੰ ਸਾਧ ਸੰਗਤ ਜੀ ਫਲ ਮਿਲਦਾ ਹੈ।
ਪਰ ਜਦੋਂ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਪਾਂ ਜਾਂਦੇ ਹਾਂ, ਫਿਰ ਸਾਨੂੰ ਆਪਣੇ ਕੀਤੇ ਤੇ ਪਛਤਾਵਾ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਦੁੱਧ, ਦਹੀਂ, ਝਾੜੂ, ਲੂਣ ਇਹਨਾਂ ਚੀਜ਼ਾਂ ਦਾ ਵਹਿਮ ਭਰਮ ਛੱਡ ਕੇ ਦੂਜਿਆਂ ਦੀ ਮਦਦ ਕਰ ਦਿਆ ਕਰੋ, ਕਿਉਂਕਿ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਹੈ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਸੇ ਨੂੰ ਉਧਾਰ ਦੇ ਵਿੱਚ ਦਿੰਦੇ ਹਾਂ ਤੇ ਕੀ ਪਤਾ ਇਸ ਚੀਜ਼ ਦੇ ਨਾਲ ਅਗਲੇ ਇਨਸਾਨ ਨੂੰ ਕਿੰਨੀ ਖੁਸ਼ੀ ਮਿਲ ਜਾਵੇਗੀ। ਜਦੋਂ ਉਹ ਚੀਜ਼ ਦੀ ਆਪਾਂ ਨੂੰ ਲੋੜ ਹੋਵੇ, ਫਿਰ ਉਹੀ ਚੀਜ਼ ਸਾਨੂੰ ਮਿਲ ਜਾਵੇਗੀ ਤੇ ਉਹਦੇ ਮਨੋਂ ਕੀ ਪਤਾ ਕਿੰਨੀ ਕੁ ਵੱਡੀ ਅਸੀਸ ਨਿਕਲ ਜਾਵੇਗੀ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਜਿਹੜੀਆਂ ਚੀਜ਼ਾਂ ਨਹੀਂ ਦੇਣ ਵਾਸਤੇ ਕਿਹਾ, ਉਹ ਕਿਸੇ ਨੂੰ ਨਹੀਂ ਦੇਣੀਆਂ। ਉਹ ਹੈ ਜੀ ਈਰਖਾ ਤੇ ਹੰਕਾਰ, ਕਿਉਂਕਿ ਕਦੇ ਵੀ ਆਪਣੇ ਪੈਸੇ ਦਾ ਹੰਕਾਰ ਨਹੀਂ ਕਰਨਾ। ਆਪਣੇ ਕੋਲ ਹੋਣ ਵਾਲੀਆਂ ਚੀਜ਼ਾਂ ਦਾ ਮਾਣ ਹੰਕਾਰ ਨਾ ਕਰੋ। ਕਿਸੇ ਦੇ ਪ੍ਰਤੀ ਮਾੜਾ ਨਾ ਸੋਚੋ, ਆਪਣੇ ਅੰਦਰ ਮਾੜਾ ਇਹ ਨਾ ਸੋਚੋ ਤੇ ਉਹਦਾ ਚੰਗਾ ਕਿਉਂ ਹੋ ਰਿਹਾ ਹੈ, ਇਹ ਅੱਗੇ ਕਿਉਂ ਵੱਧ ਰਿਹਾ ਹੈ, ਕਿਉਂਕਿ ਕੋਈ ਪਤਾ ਨਹੀਂ ਅਸੀਂ ਕਿਹਦੇ ਕਰਮਾਂ ਦਾ ਖਾ ਰਹੇ ਹਾਂ। ਕਿਸੇ ਨੇ ਬੜਾ ਸੋਹਣਾ ਲਿਖਿਆ ਹੈ ਕਿ ਇੱਕ ਮੰਡ ਨਾ ਕਰਕੇ ਜੇ ਪਰਮਾਤਮਾ ਨੇ ਸਾਨੂੰ ਵੀ ਦਿੱਤਾ ਹੈ ਤਾਂ ਸਾਧ ਸੰਗਤ ਜੀ ਦੋਵਾਂ ਹੱਥਾਂ ਦੇ ਨਾਲ ਦਾਨ ਕਰੋ, ਵੰਡ ਛਕੋ, ਕਿਉਂਕਿ ਕੋਈ ਪਤਾ ਨਹੀਂ ਅਸੀਂ ਕਿਹਦੇ ਕਰਮਾਂ ਦਾ ਖਾ ਰਹੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਅਗਲੇ ਨੂੰ ਖਵਾ ਰਹੇ ਹਾਂ, ਪਰ ਪਰਮਾਤਮਾ ਨੇ ਕੀ ਪਤਾ ਕਿ ਉਹਦੇ ਪੈਰਾਂ ਪਿੱਛੇ ਹੀ ਸਾਨੂੰ ਇਹ ਸਭ ਕੁਝ ਦਿੱਤਾ ਹੋਵੇ, ਸਾਨੂੰ ਦੇਣ ਯੋਗ ਬਣਾਇਆ ਹੋਵੇ। ਇਸ ਲਈ ਹਮੇਸ਼ਾ ਵੰਡ ਕੇ ਛਕੋ, ਕਿਰਤ ਕਰੋ, ਗੁੱਸੇ ਦੇ ਵਿੱਚ ਮਾੜਾ ਨਾ ਬੋਲੋ, ਆਪਣੇ ਹੱਥਾਂ ਦੇ ਨਾਲ ਮਾੜਾ ਨਾ ਕਰੋ, ਹੱਕ ਪਰਾਇਆ ਕਦੇ ਨਾ ਖਾਓ, ਕਿਉਂਕਿ ਘੱਟ ਤੋਲਣਾ, ਕਿਸੇ ਦਾ ਖਾਣਾ, ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਨੂੰ ਵੱਡੇ ਨਹੀਂ ਕਰ ਦੇਣਾ। ਤੇ ਅੱਜ ਦੀ ਜਿਹੜੀ ਸਾਡੀ ਵੀਡੀਓ ਹੈ, ਇਸ ਦੇ ਵਿੱਚ ਆਪਾਂ ਸਾਧ ਸੰਗਤ ਜੀ ਜੋ ਵੀ ਗੱਲਾਂ ਕੀਤੀਆਂ ਹਨ, ਉਹ ਕਿਸੇ ਦੇ ਮਨ ਨੂੰ ਜੇਕਰ ਠੇਸ ਪਹੁੰਚ ਗਈ ਹੋਵੇ, ਕਿਸੇ ਵੀ ਵਿਅਕਤੀ ਦੇ ਲਈ ਉਹਨੂੰ ਨਾ ਚੰਗੀ ਲੱਗੀ ਹੋਵੇ, ਲੈਣ ਦੇਣ ਦਾ ਵਹਿਮ ਭਰਮ ਕਈ ਲੋਕ ਬਹੁਤ ਕਰਦੇ ਹਨ, ਇਸ ਕਰਕੇ ਆਪਾਂ ਅੱਜ ਦੀ ਵੀਡੀਓ ਤਿਆਰ ਕੀਤੀ ਹੈ। ਸਾਨੂੰ ਸੱਚੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹੀ ਸਿੱਖਿਆ ਦਿੱਤੀ ਹੈ ਜੀ ਕਿ ਕਦੇ ਵੀ ਵਹਿਮ ਭਰਮ ਦੇ ਵਿੱਚ ਨਹੀਂ ਫਸਣਾ ਚਾਹੀਦਾ। ਇਹਨਾਂ ਤੋਂ ਬਾਹਰ ਨਿਕਲੀਏ, ਇਹਨਾਂ ਚੀਜ਼ਾਂ ਦਾ, ਇਹਨਾਂ ਵਸਤੂਆਂ ਦਾ ਲੈਣ ਦੇਣ ਕਰਦੇ ਸਮੇਂ ਕੋਈ ਵਹਿਮ ਭਰਮ ਨਾ ਕਰੀਏ, ਗੁਰਮਤਿ ਦੇ ਅਨੁਸਾਰ ਚੱਲੀਏ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹੋ ਸਕੇ ਤਾਂ ਜੇਕਰ ਤੁਹਾਨੂੰ ਕਿਸੇ ਗੱਲ ਦਾ ਮਾੜਾ ਲੱਗਾ ਹੋਵੇ ਤਾਂ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।